ਘੱਟ ਆਮਦਨ ਨੂੰ ਲੈ ਕੇ Amritsar ਨਗਰ ਨਿਗਮ ਸਵਾਲਾਂ ਦੇ ਘੇਰੇ 'ਚ ਆ ਗਈ ਹੈ। ਆਰਟੀਆਈ ਦੇ ਇੱਕ ਖੁਲਾਸੇ ਮੁਤਾਬਕ ਤੈਅ ਰਕਮ ਦਾ ਟੀਚਾ ਪੂਰਾ ਨਾ ਕਰਨ ਲਈ ਨਿਗਮ ਖੁਦ ਜ਼ਿੰਮੇਵਾਰ ਹੈ। ਇਸ ਦਾ ਕਾਰਨ ਨਿਗਮ ਅਧਿਕਾਰੀਆਂ ਵੱਲੋਂ ਇਮਾਨਦਾਰੀ ਨਾਲ ਕੰਮ ਨਾ ਕਰਨਾ ਤੇ ਸਿਆਸਤਦਾਨਾਂ ਨਾਲ ਮਿਲੀ ਭੁਗਤ ਦੱਸੀ ਜਾ ਰਹੀ ਹੈ। ਇਸ ਬੇਈਮਾਨੀ ਦਾ ਹੀ ਨਤੀਜਾ ਕਿ ਅਧਿਕਾਰੀ ਖੁਦ ਅਮੀਰ ਪਰ ਨਿਗਮ ਕੰਗਾਲ ਹੋਣ ਦੇ ਕੰਢੇ ਪੁੱਜ ਚੁੱਕਾ ਹੈ।
ਨਗਰ ਨਿਗਮ Amritsar 'ਚ ਇੰਨੇ ਡਿਵੈਲਪਮੈਂਟ ਤੇ ਕਹਿੰਦੇ, ਇੰਨੇ ਹੋਟਲ, ਇੰਨੇ ਮਾਲ, ਇੰਨੇ ਸ਼ਾਪਿੰਗ ਮਾਲ, ਹਸਪੀਟਲ ਖੋਲ੍ਹ ਰਿਹਾ, ਨਗਰ ਨਿਗਮ ਫਿਰ ਘਾਟੇ 'ਚ ਜਾ ਰਿਹਾ। ਇਹਦਾ ਕਾਰਨ ਤੁਸੀਂ ਵੀ ਸਮਝ ਰਹੇ। ਇਹ ਸਿਰਫ ਅਫਸਰਾਂ ਦੀ ਨਲਾਇਕੀ ਤੇ ਉੱਤੋਂ ਰਾਜਨੇਤਾਵਾਂ ਦੀ ਛਤਰ ਛਾਇਆ ਹੈ, ਇਹ ਉਹਨਾਂ ਦੇ ਨਾਲ ਹੋ ਰਿਹਾ, ਮਿਲੀ ਭੁਗਤ ਨਾਲ ਹੋ ਰਿਹਾ, ਆਪਣੀਆਂ ਜੇਬਾਂ ਭਰੀਆਂ ਜਾ ਰਹੀਆਂ। ਐਡਵਰਟਾਈਜ਼ਮੈਂਟ ਪਾਲਿਸੀ ਜਦੋਂ ਪਿਛਲੇ ਸਾਲ ਬਣੀ ਹੈ, ਉਹ 'ਚ ਛੇ ਕਰੋੜ ਰੁਪਏ ਅਲਾਟਮੈਂਟ ਆਈ ਹੈ, ਤੇ ਉਸ ਤੋਂ ਪਹਿਲਾਂ ਤਿੰਨ ਸਾਢੇ ਤਿੰਨ ਕਰੋੜ ਰੁਪਏ ਸਾਰਾ ਚੌਂ ਸਾਲਾਂ 'ਚ ਇੰਨਾ ਇਕੱਠਾ ਕੀਤਾ ਕਿਵੇਂ ਹੋ ਗਿਆ? ਪਾਲਿਸੀ ਬਣੀ, ਕੋਈ ਪਾਲਿਸੀ ਬਣਾਵਾਂ, ਪਾਲਿਸੀ ਬਣੇ, ਪਾਲਿਸੀ ਨਾਲ ਆਏਗਾ ਨਗਰ ਨਿਗਮ ਦੇ ਗੱਲੇ 'ਚ ਪੈਸਾ, ਪਾਲਿਸੀ ਨਾਲ ਆਏਗਾ।
ਵੱਖ-ਵੱਖ ਵਿਭਾਗਾਂ ਤੋਂ ਚਾਰ ਸਾਲਾਂ ਦੌਰਾਨ ਇਕੱਠੀ ਹੋਣ ਵਾਲੀ ਇੱਕ ਸੌ ਅਠਾਹਠ ਕਰੋੜ ਰੁਪਏ ਦੀ ਰਕਮ ਦਾ ਨਿਗਮ ਵੱਲੋਂ ਟੀਚਾ ਪੂਰਾ ਨਹੀਂ ਕੀਤਾ ਗਿਆ। ਆਰਟੀਆਈ ਵਰਕਰ ਨੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੂੰ ਇਸ ਮਾਮਲੇ 'ਚ ਦਖਲ ਦੇ ਕੇ ਅਧਿਕਾਰੀਆਂ ਦੀ ਖਿਚਾਈ ਕਰਨ ਦੀ ਅਪੀਲ ਕੀਤੀ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।